Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਇਸ ਵੀਡੀਓ ਦੇ ਵਿੱਚ ਮਾਤਾ ਕਾਲੀ ਨੂੰ ਪ੍ਰਸੰਨ ਕਰਨ ਦਾ ਇੱਕ ਤੁਹਾਨੂੰ ਟੋਟਕਾ ਦੱਸਣ ਜਾ ਰਹੇ ਹਾਂ, ਵਿਧੀ ਦੱਸਣ ਜਾ ਰਹੇ ਹਾਂ। ਇਹਨੂੰ ਜਾਂ ਢਾਲਾ ਕਹਿ ਲਓ, ਵਿਧੀ ਕਹਿ ਲਓ, ਕੁਛ ਵੀ ਕਹਿ ਲਓ, ਇਹਦੇ ਨਾਲ ਮਾਤਾ ਕਾਲੀ ਪ੍ਰਸੰਨ ਹੁੰਦੀ ਹੈ। ਇਹ ਜਿਹੜਾ ਢਾਲਾ ਆ, ਨਰਾਤਿਆਂ ਦੇ ਵਿੱਚ ਅਗਰ ਤੁਸੀਂ ਕਰ ਲਿਆ ਤੇ ਤੁਹਾਨੂੰ ਬਹੁਤ ਜਲਦੀ ਮਾਤਾ ਦੀ ਕਿਰਪਾ ਪ੍ਰਾਪਤ ਹੋ ਜਾਏਗੀ, ਕਿਉਂਕਿ ਇਹਦੇ ਨਾਲ ਬੜੇ ਬੜੇ ਵੱਡੇ ਵੱਡੇ ਕੰਮ ਵੀ ਨਿਕਲ ਜਾਂਦੇ ਆ। ਕੋਈ ਮੁਸ਼ਕਲ ਹੋਵੇ, ਕੰਮ ਦੀ ਦਿੱਕਤ ਪਰੇਸ਼ਾਨੀ ਹੋਵੇ ਤਾਂ ਵੀ ਇਹ ਦੂਰ ਕਰ ਦਿੰਦੀ ਹੈ ਜਿਹੜਾ ਇਹ ਢਾਲਾ ਆ। ਤੇ ਇਹ ਜਿਹੜਾ ਢਾਲਾ ਆ, ਇਹ ਬਹੁਤ ਜ਼ਬਰਦਸਤ ਤੇ ਬਾਕਮਾਲ ਢਾਲਾ ਆ। ਇਹ ਨਰਾਤਿਆਂ ਦੇ ਵਿੱਚ ਤਾਂ ਬਹੁਤ 100% ਰਿਜ਼ਲਟ ਦਿੰਦਾ ਦਿੰਦਾ, ਉੱਦਾਂ ਇਹ ਸ਼ਨੀ ਮੰਗਲਵਾਰ ਵੀ ਇਹਨੂੰ ਕਰ ਸਕਦੇ ਆ। ਤੇ ਜੇ ਇਹ ਢਾਲਾ ਤੁਸੀਂ ਕਰਨਾ ਆ ਤੇ ਇਹਦੀ ਤੁਹਾਨੂੰ ਵੀਡੀਓ ਨੂੰ ਪੂਰਾ ਦੇਖਣਾ ਪੈਣਾ, ਸੁਣਨਾ ਪੈਣਾ, ਕਿਉਂ ਕਰਕੇ ਕੋਈ ਵਿੱਚ ਗੱਲ ਰਹਿ ਨਾ ਜਾਵੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਓ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਜੀ ਮਾਤਾ ਕਾਲੀ ਦੇ ਇਸ ਢਾਲੇ ਬਾਰੇ, ਜਿਹੜਾ ਬਹੁਤ ਹੀ ਬਾਕਮਾਲ ਢਾਲਾ ਆ। ਤੇ ਇਹ ਜਿਹੜਾ ਖਾਸ ਨਰਾਤਿਆਂ ਦੇ ਵਿੱਚ ਕੀਤਾ ਜਾਂਦਾ ਆ, ਉੱਦਾਂ ਇਹ ਮੱਸਿਆ ਤੇ ਵੀ ਕੀਤਾ ਜਾਂਦਾ ਤੇ ਸ਼ਨੀਵਾਰ ਵਾਲੇ ਦਿਨ ਵੀ ਇਹਨੂੰ ਵਰਤ ਸਕਦੇ ਆ, ਆਪਾਂ ਕਰ ਸਕਦੇ ਆ। ਪਰ ਜੇ ਤੁਸੀਂ ਨਰਾਤਿਆਂ 'ਚ ਕਰ ਲਓਗੇ ਤੇ ਨਰਾਤਿਆਂ ਦੇ ਵਿੱਚ ਰਿਜ਼ਲਟ ਇਹਦਾ ਬਹੁਤ ਜ਼ਬਰਦਸਤ ਮਿਲਦਾ ਆ। ਫਿਰ ਤੁਹਾਨੂੰ ਬਾਰ-ਬਾਰ ਕਰਨ ਦੀ ਲੋੜ ਨਹੀਂ ਪੈਂਦੀ, 9 ਨਰਾਤਿਆਂ ਦੇ ਵਿੱਚ ਹੀ ਇਹ ਕੰਮ ਨਿਕਲ ਜਾਂਦਾ ਬੰਦੇ ਦਾ। ਕਰਨਾ ਕੀ ਆ, ਤੁਸੀਂ ਦੇਖੋ, ਤੁਹਾਡਾ ਕੋਈ ਕੰਮ ਹੈ, ਮੁਸ਼ਕਿਲ ਆ ਤੁਹਾਡਾ, ਜਿੱਦਾਂ ਕੋਈ ਦਿੱਕਤ ਦੀ ਕੋਈ ਕੰਮ ਰੁਕਿਆ ਪਿਆ, ਅੜਿਆ ਪਿਆ ਕੋਈ ਕੰਮ, ਕੋਈ ਕੰਮ ਬਣ ਨਹੀਂ ਰਿਹਾ, ਬਣਦੇ ਬਣਦੇ ਕੰਮ 'ਚ ਅੜਚਣ ਪੈਂਦੀ ਹੋਵੇ ਤਾਂ ਵੀ ਇਹ ਤੁਸੀਂ ਕਰ ਸਕਦੇ ਹੋ। ਕਿਉਂ ਕਰਕੇ ਇਹ ਜਿਹੜਾ ਢਾਲਾ ਆ, ਇਹ ਕੁੱਜੇ ਦੇ ਵਿੱਚ ਸਮਾਨ ਦੇਣਾ ਆ, ਮਾਤਾ ਨੂੰ ਭੇਟਾ ਕਰਨੀ ਆ। ਇੱਕ ਕੁੱਜਾ ਬਣਾਉਣਾ ਮਾਤਾ ਕਾਲੀ ਦਾ, ਕੁੱਜੇ ਦੇ ਵਿੱਚ ਇਹ ਸਮਾਨ ਪਾ ਕੇ ਤੇ ਮਾਤਾ ਕਾਲੀ ਨੂੰ ਪ੍ਰਸੰਨ ਕਰਨਾ ਆ। ਤੇ ਜੇ ਤੁਸੀਂ ਇਹ ਕਰ ਲਿਆ ਫਿਰ ਤਾਂ ਤੁਹਾਡੀ ਵੈਸੇ ਹੀ ਗੱਲਬਾਤ ਬਹੁਤ ਬਣ ਜਾਣੀ ਹੈ, ਤੁਹਾਡਾ ਕੰਮ ਰੁਕਣਾ ਵੀ ਨਹੀਂ। ਕੋਈ ਮੁਸ਼ਕਿਲ ਕੰਮ ਹੋਵੇ ਚਾਹੇ ਜਿੱਡਾ ਤੋਂ ਮਰਜ਼ੀ ਕਹਿ ਲਓ ਕਿ ਵੱਡੇ ਤੋਂ ਵੱਡਾ, ਕੋਈ ਰੁਕਾਵਟ ਹੈ, ਕੋਈ ਕੰਮਕਾਰ ਦੀ ਰੁਕਾਵਟ ਹੈ, ਕੋਈ ਕਿਤੇ ਵੀ ਕਹਿ ਲਓ ਕਿ ਕਿਤੇ ਆਪਣਾ ਕੋਈ ਕੰਮ ਲੱਗਾ ਹੋਵੇ, ਨੌਕਰੀ ਪੇਸ਼ੇ ਦੀ ਗੱਲ ਹੁੰਦੀ ਹੋਵੇ, ਨੌਕਰੀ ਨਾ ਲੱਗਦੀ ਹੋਵੇ ਤਾਂ ਵੀ ਇਹਨਾਂ ਕੰਮ ਨਿਕਲ ਜਾਂਦੇ ਆ। ਵਿਆਹ ਸ਼ਾਦੀ ਨਾ ਹੁੰਦੀ ਹੋਵੇ ਬੰਦੇ ਦੀ ਤੇ ਤਾਂ ਵੀ ਇਹਨੂੰ ਕਰ ਲਓਗੇ ਤਾਂ ਵੀ ਉਹਦੇ ਨਾਲ ਸਾਰਾ ਕੰਮ ਤੁਹਾਡਾ ਫਤਿਹ ਹੋ ਜਾਊਗਾ। ਪਰ ਇਹ ਜਿਹੜਾ ਢਾਲਾ ਆ, ਇਹ ਲਗਾਤਾਰ 9 ਦਿਨ 9 ਨਰਾਤਿਆਂ 'ਚ ਕਰਨਾ ਪੈਣਾ। ਹੁਣ ਤਾਂ ਨਰਾਤਾ ਇੱਕ ਨਿਕਲ ਚੁੱਕਾ। ਤੁਸੀਂ ਇਹ ਜਿਹੜਾ ਢਾਲਾ ਆ, ਇਹ 6 ਜਾਂ 7 ਨਰਾਤੇ ਵੀ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਇਹ ਰੋਜ਼ ਦਾ ਰੋਜ਼ ਕਰਨਾ ਪੈਣਾ ਪਰ ਤੁਹਾਨੂੰ। ਤੇ ਜੇ ਤੁਸੀਂ 9 ਨਰਾਤਿਆਂ ਦੇ ਵਿੱਚ ਨਹੀਂ ਕਰ ਸਕਦੇ, ਫਿਰ ਤੁਸੀਂ ਇਹ ਕਹਿ ਲਓ ਕਿ ਜਿਹੜਾ 7 ਸ਼ਨੀਵਾਰ ਇਹ ਕਰਨਾ ਪੈਣਾ, 7 ਸ਼ਨੀਵਾਰ ਕਰਨਾ ਪੈਣਾ ਤੇ 7 ਮੱਸਿਆ ਕਰਨਾ ਪੈਣਾ। ਜੇ ਤੁਸੀਂ ਮੱਸਿਆ ਦੇ ਮੱਸਿਆ ਕਰਨਾ, ਇਹ ਰਿਜ਼ਲਟ ਬਹੁਤ ਜ਼ਬਰਦਸਤ ਦਿੰਦਾ ਆ। ਕਿਉਂ ਕਰਕੇ ਜਿਹੜੇ ਕੁੱਜੇ ਦੇ ਵਿੱਚ ਮਾਤਾ ਕਾਲੀ ਦੀ ਭੇਟਾ ਜਾਂਦੀ ਹੈ, ਉਸ ਕੁੱਜੇ ਦੇ ਵਿੱਚ ਜਦੋਂ ਇਹ ਸਮਾਨ ਤੁਸੀਂ ਮਾਤਾ ਕਾਲੀ ਨੂੰ ਅੱਗੇ ਅਰਪਿਤ ਕਰੋਗੇ, ਭੇਟਾ ਕਰੋਗੇ, ਤੇ ਤੁਹਾਡਾ ਜਿਹੜਾ ਕੰਮ ਹੈ ਰੁਕੇਗਾ ਨਹੀਂ ਕੋਈ ਵੀ, ਤੇ ਕੰਮ ਹੋਏਗਾ। ਮਾਤਾ ਦੀ ਕਾਲੀ ਦੀ ਕਿਰਪਾ ਵੀ ਹੋਏਗੀ। ਕਿਉਂ ਕਰਕੇ ਮਾਤਾ ਕਾਲੀ ਇਸ ਕੁੱਜੇ ਦੇ ਨਾਲ ਤੁਹਾਡੇ ਕੰਮ ਤਾਂ ਕਰਦੀ ਕਰਦੀ ਹੈ, ਮੁਸ਼ਕਲ ਕੰਮ, ਨਾਲ ਇਹ ਤੁਹਾਡੇ ਤੇ ਪੂਰੀ ਇਹ ਤੁਹਾਡੇ ਤੇ ਸਿਰ ਦੇ ਉੱਤੇ ਹੱਥ ਰੱਖੇਗੀ, ਕਿਰਪਾ ਕਰੇਗੀ। ਤੁਹਾਡੇ ਕੋਈ ਵੀ ਤੁਹਾਡੇ ਦੁਸ਼ਮਣ ਤੁਹਾਡਾ ਬਾਲ ਵੀ ਨਹੀਂ ਵਿੰਗਾ ਕਰ ਸਕਦੇ, ਤੁਹਾਡੇ ਤੇ ਕੋਈ ਜਾਦੂ ਟੂਣਾ ਤੰਤਰ ਮੰਤਰ ਵੀ ਨਹੀਂ ਚੱਲੇਗਾ, ਕਿਉਂ ਕਰਕੇ ਜੇ ਤੁਸੀਂ ਇਸ ਪ੍ਰਯੋਗ ਨੂੰ ਕੀਤਾ। ਠੀਕ ਹੈ ਜੀ, ਇਹ ਬਹੁਤ ਜ਼ਬਰਦਸਤ ਆ ਤੇ ਬਹੁਤ ਜ਼ਬਰਦਸਤ ਪ੍ਰਯੋਗ ਆ। ਅਸੀਂ ਖੁਦ ਵੀ ਇਹ ਬਹੁਤ ਲੋਕਾਂ ਨੂੰ ਦਿੱਤਾ ਆ ਤੇ ਕਰਵਾਇਆ ਆ, ਤੇ ਤੁਸੀਂ ਵੀ ਕਰ ਲਓਗੇ, ਇਹਦਾ ਲਾਭ ਤੁਹਾਨੂੰ ਮਿਲੂਗਾ ਹੀ ਮਿਲੂਗਾ, 100% ਮਿਲੂਗਾ। ਨਰਾਤਿਆਂ 'ਚ ਕਰ ਲਓਗੇ, ਨਰਾਤਿਆਂ 'ਚ ਬਹੁਤ ਵਧੀਆ ਰਿਜ਼ਲਟ ਮਿਲ ਜੂਗਾ। ਤੇ ਜੇ ਤੁਸੀਂ ਇਹ ਜਿਹੜਾ ਸਮਾਨ ਹੈ, ਮੰਨ ਲਓ ਜਿਸ ਤਰ੍ਹਾਂ ਮਾਤਾ ਕਾਲੀ ਦਾ ਸਮਾਨ ਹੈ, ਤੁਹਾਡੀ ਕੋਈ ਜਿੱਦਾਂ ਕੋਈ ਫੈਕਟਰੀ ਆ, ਫੈਕਟਰੀ ਬੰਦ ਪਈ ਹੋਵੇ, ਕੰਮ ਨਾ ਚੱਲਦਾ ਹੋਵੇ, ਜਿਹੜਾ ਕੁੱਜਾ ਆ ਮਾਤਾ ਕਾਲੀ ਦਾ ਤਿਆਰ ਕਰਕੇ ਆਪਣੀ ਫੈਕਟਰੀ ਦੇ ਵਿੱਚ ਘੁਮਾ ਕੇ ਮਾਤਾ ਕਾਲੀ ਦੇ ਮੰਦਿਰ ਚੜ੍ਹਾ ਦਿੱਤਾ ਜਾਵੇ, ਤਾਂ ਤੁਹਾਡੀ ਫੈਕਟਰੀ ਜਿਹੜੀ ਆ, ਜਿੱਥੇ ਕੰਮ ਕਾਰ ਦੀ ਕੋਈ ਬੰਦਿਸ਼ ਲੱਗੀ ਹੋਈ ਹੋਵੇ, ਕੰਮ ਕਾਰ ਨਾ ਚੱਲਦਾ ਹੋਵੇ, ਤੁਹਾਡਾ ਕੰਮ ਦੌੜਨ ਲੱਗ ਪਊਗਾ, ਉੱਥੇ ਤੇਜ਼ੀ ਨਾਲ ਦੌੜੂਗਾ, ਬਹੁਤ ਜ਼ਬਰਦਸਤ ਰਿਜ਼ਲਟ ਮਿਲਦਾ ਆ। ਤੇ ਜੇ ਕੋਈ ਮਕਾਨ ਨਾ ਵਿਕਦਾ ਹੋਵੇ, ਕਿਸੇ ਦਾ ਘਰ ਵੇਚਣਾ ਹੋਵੇ, ਸੇਲ ਕਰਨਾ ਹੋਵੇ, ਤੇ ਕੁੱਜਾ ਤਿਆਰ ਕਰ ਲਿਓ। ਇਸ ਕੁੱਜੇ ਦੇ ਵਿੱਚ ਸਮਾਨ ਭਰ ਕੇ ਤੇ ਆਪਣੇ ਉਹ ਜਿਹੜਾ ਤੁਹਾਡਾ ਘਰ ਹੈ, ਉਸ ਘਰ ਦਾ ਜਿਹੜਾ ਘਰ ਦੀ ਥੋੜ੍ਹੀ ਜਿਹੀ ਮਿੱਟੀ ਲੈ ਕੇ ਇੱਕ ਲਿਫਾਫੇ 'ਚ ਪਾ ਲੈਣੀ, ਕਾਗਜ਼ 'ਚ ਪਾ ਕੇ ਇਸ ਕੁੱਜੇ ਦੇ ਵਿੱਚ ਹੀ ਪਾ ਦੇਣੀ ਆ। ਤਾਂ ਦੇਖਿਓ ਜਿਹੜਾ ਤੁਹਾਡਾ ਮਕਾਨ ਹੈ ਉਹ ਜਲਦੀ ਵਿਕ ਜਾਏਗਾ ਮਾਤਾ ਕਾਲੀ ਦੀ ਕਿਰਪਾ ਦੇ ਨਾਲ। ਪਰ ਦੋਸਤੋ, ਇਹ ਜਿਹੜਾ ਮੈਂ ਤੁਹਾਨੂੰ ਮਾਤਾ ਕਾਲੀ ਦਾ ਕੁੱਜੇ ਦਾ ਪ੍ਰਯੋਗ ਦੱਸਣਾ, ਇਹ ਬਹੁਤ ਥਾਵਾਂ ਤੇ ਵਰਤਿਆ ਜਾਂਦਾ ਆ। ਮਤਲਬ ਇਹਨੂੰ ਕਈ ਥਾਵਾਂ ਤੇ ਵਰਤ ਸਕਦੇ ਆ। ਕਿਸੇ ਦੇ ਸੰਜੋਗ ਖੁੱਲ੍ਹਣੇ ਹੋਣ, ਉੱਥੇ ਵੀ ਇਹ ਕੁੱਜਾ ਘੁਮਾ ਕੇ 7 ਵਾਰ ਉਲਟਾ ਬੰਦੇ ਨੂੰ ਮਾਤਾ ਕਾਲੀ ਦੇ ਮੰਦਿਰ ਚੜ੍ਹਾ ਦਿਓ, ਤਾਂ ਵੀ ਸੰਜੋਗ ਖੁੱਲ੍ਹਦੇ ਆ ਬੰਦੇ ਦੇ। ਠੀਕ ਹੈ, ਇਹਨੂੰ ਬੜੀ ਥਾਂ ਤੇ ਅਸੀਂ ਇਹਨੂੰ ਵਰਤ ਗਿਆ ਆ। ਮਤਲਬ ਇਹਦਾ ਰਿਜ਼ਲਟ ਸਾਨੂੰ ਜਦੋਂ ਵੀ ਮਿਲਿਆ 100% ਹੀ ਮਿਲਿਆ ਆ। ਤੇ ਇਸ ਕਰਕੇ ਤੁਹਾਨੂੰ ਦੱਸਣ ਜਾ ਰਹੇ ਹਾਂ, ਜੇ ਨਰਾਤਿਆਂ 'ਚ ਕਰਨਾ ਨਰਾਤਿਆਂ 'ਚ ਕਰ ਲਿਓ, ਸ਼ਨੀਵਾਰ ਕਰਨਾ ਸ਼ਨੀਵਾਰ ਕਰ ਲਿਓ, ਬਹੁਤ ਵਧੀਆ ਇਹਦਾ ਪ੍ਰਯੋਗ ਆ। ਕਰਨਾ ਕੀ ਹੈ, ਤੁਸੀਂ ਇੱਕ ਬਾਜ਼ਾਰ ਤੋਂ ਕੁੱਜਾ ਲੈਣਾ, ਮਿੱਟੀ ਵਾਲਾ ਕੁੱਜਾ ਲੈਣਾ, 5 ਲੱਡੂ ਲੈਣੇ ਆ। ਠੀਕ ਹੈ ਜੀ, 5 ਲੱਡੂ ਲੈ ਲੈਣੇ ਆ ਬੂੰਦੀ ਵਾਲੇ, ਮੋਟੀ ਬੂੰਦੀ ਵਾਲੇ, ਤੇ ਨਾਲ ਤੁਸੀਂ 5 ਲੈਣੇ ਆ ਮਿੱਠੇ ਪਾਨ, 5 ਮਿੱਠੇ ਪਾਨ ਤੇ ਥੋੜ੍ਹੇ ਜਿਹੇ ਲੌਂਗ ਪਾ ਲੈਣੇ, ਥੋੜ੍ਹੀਆਂ ਜਿਹੀਆਂ ਇਲਾਇਚੀਆਂ ਪਾ ਲੈਣੀਆਂ। ਠੀਕ ਹੈ, ਹਰੀਆਂ ਇਲਾਇਚੀਆਂ ਤੇ ਲੌਂਗ, ਤੇ ਇਹ 5 ਚੀਜ਼ਾਂ ਤੁਸੀਂ ਇਕੱਠੀਆਂ ਕਰ ਲੈਣੀਆਂ। 4 ਚੀਜ਼ਾਂ ਇਹਦੇ ਵਿੱਚ ਪਾ ਕੇ ਮਾਤਾ ਕਾਲੀ ਦੇ ਉੱਤੇ ਜਿਹੜਾ ਇਹਦਾ ਜਿਹੜਾ ਕੁੱਜਾ ਆ, ਉਹਦੇ ਉੱਤੇ ਢੱਕਣ ਲਾ ਕੇ ਮਾਤਾ ਕਾਲੀ ਦੇ ਮੰਦਿਰ ਦੇ ਵਿੱਚ ਚੁੱਪਚਾਪ ਤੁਸੀਂ ਰੱਖਿਆ ਨਾ, ਜਿਹੜਾ ਵੀ ਤੁਹਾਡਾ ਕੰਮ ਹੋਊਗਾ ਪੂਰਾ ਹੋ ਜਾਊਗਾ। ਤੇ ਜਿੱਦਾਂ ਤੁਸੀਂ ਕਿਸੇ ਤੋਂ ਪੈਸਾ ਧੇਲਾ ਲੈਣਾ ਹੋਵੇ, ਕਿਤੇ ਪੈਸੇ ਅੜੇ ਹੋਣ, ਬੰਦਾ ਪੈਸੇ ਨਾ ਦਿੰਦਾ ਹੋਵੇ, ਨਾ ਨੁੱਕਰ ਕਰਦਾ ਹੋਵੇ ਪੈਸੇ ਦੀ, ਤੁਸੀਂ ਬਾਰ-ਬਾਰ ਉਹਨੂੰ ਕਹਿੰਦੇ ਹੋ, ਉਸ ਬੰਦੇ ਨੂੰ ਉਸ ਬੰਦੇ ਦੀ ਫੋਟੋ ਦੇ ਨਾਲ ਇਹ ਸਮਾਨ ਜਿਹੜਾ ਹੈ ਲਾ ਕੇ ਮਾਤਾ ਕਾਲੀ ਦੇ ਅੱਗੇ ਫਰਿਆਦ ਕਰਦੇ ਹੋ, ਉਹ ਬੰਦਾ ਤੁਹਾਡੇ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਪੈਸੇ ਵਾਪਸ ਕਰ ਦੇਗਾ। ਘੁੱਟਨੇ ਟੇਕਦਾ ਹੋਇਆ ਆਊਗਾ ਤੇ ਪੈਸੇ ਦੇ ਕੇ ਜਾਊਗਾ। ਐਡਾ ਜ਼ਬਰਦਸਤ ਪ੍ਰਯੋਗ ਹੁੰਦਾ ਇਹਦੇ ਨਾਲ। ਤੇ ਇਹਦੇ ਨਾਲ ਵਰਤ ਕੇ ਦੇਖਿਓ, ਇਹਨਾਂ ਬੜੇ ਬੜੇ ਕੰਮ ਨਿਕਲਦੇ ਆ। ਬਹੁਤ ਜ਼ਬਰਦਸਤ ਢਾਲਾ ਹੈ, ਬਹੁਤ ਬਾਕਮਾਲ ਜਿਹਨੂੰ ਕਹਿੰਦੇ, ਇਹਦਾ ਕੋਈ ਇਹ ਤੋਂ ਵਧੀਆ ਢਾਲਾ ਕੋਈ ਹੋਰ ਹੈ ਹੀ ਨਹੀਂ, ਲੱਗਦਾ ਨਹੀਂ ਸਾਨੂੰ। ਤੁਸੀਂ ਇਹਨੂੰ ਕਰ ਲਓ, ਜਮਾ ਕੇ ਦੇਖ ਲਿਓ, ਬੜੀ ਜ਼ਬਰਦਸਤ ਇਹ ਕਹਿ ਲਓ ਢਾਲਾ ਆ। ਤੇ ਜਿਹੜੇ ਤੁਹਾਨੂੰ ਵਿੱਚ ਬਾਕੀ ਦੇ ਮੈਂ ਪ੍ਰਯੋਗ ਦੱਸਤੇ ਆ, ਸਾਰਿਆਂ 'ਚ ਕੰਮ ਕਰਦਾ ਕਰਦਾ ਆ। ਕੋਈ ਦੁਕਾਨ ਦਾ ਕੰਮ ਆ, ਦੁਕਾਨਾਂ ਦਾ ਵੀ, ਦੁਕਾਨ ਤੇ ਵੀ ਇੱਦਾਂ ਤੁਸੀਂ ਘੁਮਾ ਸਕਦੇ ਹੋ ਕੁੱਜਾ ਤੇ ਮਾਤਾ ਕਾਲੀ ਨੂੰ ਦੇ ਸਕਦੇ ਹੋ। ਜੇ ਕੋਈ ਦੁਕਾਨ ਬੰਦ ਆ, ਦੁਕਾਨ ਨਹੀਂ ਚੱਲਦੀ, ਕੰਮ ਕਾਰ ਦੇ ਵਿੱਚ ਗਾਹਕ ਨਹੀਂ ਆਉਂਦਾ, ਤਾਂ ਵੀ ਇੱਥੇ ਕੰਮ ਇਹ ਬਹੁਤ ਤੇਜ਼ੀ ਨਾਲ ਕਰਦਾ ਆ। ਠੀਕ ਹੈ, ਦੁਕਾਨ ਦਾ ਹੋ ਗਿਆ ਤੇ ਕੋਈ ਬਿਜ਼ਨਸ ਤੁਹਾਡਾ ਜਿੱਥੇ ਦੱਸਦਾ ਵੀ ਤੁਹਾਡਾ ਬਿਜ਼ਨਸ, ਜਦੋਂ ਮੰਨ ਲਓ ਤੁਸੀਂ ਕਿਤੇ ਕੋਈ ਕਿਤੇ ਜਾਣਾ ਹੋਵੇ ਉਦੋਂ ਵੀ ਇਹ ਕੰਮ ਕਰਕੇ ਜਾ ਸਕਦੇ ਹੋ। ਕਿਤੇ ਵਿਦੇਸ਼ ਯਾਤਰਾ ਤੇ ਜਾਣਾ ਹੋਵੇ, ਕੋਈ ਅੜਚਣ ਨਾ ਪਵੇ, ਨੌਕਰੀ ਇੰਟਰਵਿਊ ਤੇ ਜਾਣਾ ਹੋਵੇ, ਤਾਂ ਵੀ ਇਹ ਕੁੱਜੇ ਦਾ ਸਮਾਨ ਦੇ ਕੇ ਜਾ ਸਕਦੇ ਹੋ ਤੁਸੀਂ। ਠੀਕ ਹੈ ਜੀ, ਤੇ ਬਹੁਤ ਜ਼ਬਰਦਸਤ ਇਹ ਪ੍ਰਯੋਗ ਆ, ਇਹਨੂੰ ਵਰਤ ਕੇ ਦੇਖ ਲਿਓ, ਕਰਕੇ ਦੇਖਿਓ। ਸਾਡੇ ਜਿਹੜੇ ਜਮਾਏ ਹੋਏ ਢਾਲੇ ਹੁੰਦੇ ਆ, ਅਸੀਂ ਉਹੀ ਦਿੰਨੇ ਆ ਜਿਨ੍ਹਾਂ ਦਾ ਰਿਜ਼ਲਟ 100% ਮਿਲਦਾ ਆ। ਤਾਂ ਦੋਸਤੋ, ਇਹੀ ਸਾਡੀ ਵੀਡੀਓ ਸੀਗੀ। ਜੇ ਤੁਹਾਨੂੰ ਸਾਡੀ ਵੀਡੀਓ ਇਹ ਚੰਗੀ ਲੱਗੀ ਹੈ ਤੇ ਇਹਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਅੱਗੇ ਤੋਂ ਅੱਗੇ ਦੇ ਦਿਆ ਕਰੋ, ਅੱਗੇ ਕਿਸੇ ਦਾ ਭਲਾ ਹੋ ਜਾਵੇ। ਤੇ ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।